ਪੰਜਾਬ 'ਚ ਦਿਨੋਂ ਦਿਨ ਵੱਧ ਰਹੇ ਕ੍ਰਾਈਮ, ਦਿਨੋਂ ਦਿਨ ਵੱਧ ਰਹੀ ਗੋਲੀਬਾਰੀ ਤੇ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਜਿੱਥੇ ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਪਰ ਵੱਡੇ ਸਵਾਲ ਖੜੇ ਕਰਦੀ ਆ, ਉੱਥੇ ਪੰਜਾਬ ਸਰਕਾਰ ਨੂੰ ਵੀ ਕਟਹਿਰੇ 'ਚ ਖੜਾ ਕਰਦੀ ਆ। ਜਾਂ ਤਾਂ ਪੰਜਾਬ ਸਰਕਾਰ ਇਸ ਸਥਿਤੀ ਤੋਂ ਅਣਜਾਣ ਹੈ, ਫਿਰ ਜਾਂ ਜਾਣਬੁੱਝ ਕੇ ਕੰਨਾਂ 'ਚ ਤੇਲ ਪਾ ਕੇ ਸੁੱਤੀ ਪਈ ਹੈ। ਵੱਡੀਆਂ ਵੱਡੀਆਂ ਸਟੇਜਾਂ ਤੇ ਮੰਤਰੀ, ਮੁੱਖ ਮੰਤਰੀ ਪੰਜਾਬ ਦੇ ਵਿੱਚ ਸਭ ਕੁਝ ਅ, ਸਹੀ ਤੇ ਸਭ ਕੁਝ ਸ਼ਾਂਤ ਹੋਣ ਦਾ ਹਵਾਲਾ ਦਿੰਦੇ ਨੇ, ਪਰ ਬੀਤੇ ਦਿਨੀ ਮਾਨਸਾ ਦੇ ਵਿੱਚ ਇੱਕ ਵੱਡੀ ਘਟਨਾ ਦੇਖਣ ਨੂੰ ਮਿਲੀ ਆ। RTI ਕਾਰਕੁੰਨ ਮਾਣਿਕ ਗੋਇਲ ਦੇ ਚਾਚਾ ਸਤੀਸ਼ ਕੁਮਾਰ ਦੀ ਦੁਕਾਨ ਦੇ ਉੱਪਰ ਦਿਨ ਦਿਹਾੜੇ ਕੁਝ ਵਿਅਕਤੀ ਗੋਲੀਆਂ ਚਲਾ ਕੇ ਪੁਲਿਸ ਦੇ ਨੱਕ ਹੇਠ ਦੀ ਲੰਘ ਜਾਂਦੇ ਨੇ। ਦੱਸ ਦਈਏ ਕਿ ਸੌ ਮੀਟਰ ਦੀ ਦੂਰੀ ਤੇ ਜਿੱਥੇ ਸਤੀਸ਼ ਕੁਮਾਰ ਦੀ ਦੁਕਾਨ ਹੈ, ਉੱਥੋਂ ਸੌ ਮੀਟਰ ਦੀ ਦੂਰੀ ਤੇ ਪੁਲਿਸ ਥਾਣਾ ਵੀ ਹੈ, ਪਰ ਦਿਨ ਦਿਹਾੜੇ ਉੱਥੇ ਫਾਇਰਿੰਗ ਹੁੰਦੀ ਹੈ ਤੇ ਪੁਲਿਸ ਦੇ ਨੱਕ ਹੇਠ ਦੀ ਉਹ ਭੱਜ ਜਾਂਦੇ ਨੇ। ਇਹ ਸਵਾਲ ਖੜੇ ਹੁੰਦੇ ਨੇ ਕਿ ਜਾਂ ਤਾਂ ਸਰਕਾਰ ਜਾਣਬੁੱਝ ਕੇ ਉਹਨਾਂ ਕਾਰਕੁਨਾਂ ਨੂੰ ਡਰਾਉਣਾ ਚਾਹੁੰਦੀ ਹੈ, ਧਮਕਾਉਣਾ ਚਾਹੁੰਦੀ ਹੈ, ਜਿਹੜੇ ਕਾਰਕੁਨ RTI ਦੇ ਜ਼ਰੀਏ ਜਾਂ ਮੀਡੀਆ ਦੇ ਜ਼ਰੀਏ ਜਾਂ ਕਿਸੇ ਹੋਰ ਪਲੇਟਫਾਰਮ ਦੇ ਜ਼ਰੀਏ ਸਰਕਾਰ ਦੇ ਅੰਦਰਲੇ ਭੇਤਾਂ ਨੂੰ ਜਗ ਜ਼ਾਹਰ ਕਰਦੇ ਨੇ, ਸਰਕਾਰ ਦੇ ਉੱਪਰ ਸਵਾਲ ਖੜੇ ਕਰਦੇ ਨੇ, ਜਾਂ ਉਹ ਇੱਕ ਨਿਰਪੱਖ ਗੱਲ ਕਰਦੇ ਨੇ। ਦੱਸ ਦਈਏ ਕਿ RTI ਐਕਟਿਵਿਸਟ ਮਾਣਿਕ ਗੋਇਲ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਦੇ ਉਹਨਾਂ ਅੰਦਰਲੇ ਭੇਤਾਂ ਨੂੰ RTI ਦੇ ਜ਼ਰੀਏ ਜਗ ਜ਼ਾਹਰ ਕਰਦੇ ਆ ਰਹੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਅ, ਸਵਾਲ ਵੀ ਖੜੇ ਹੁੰਦੇ ਨੇ ਤੇ ਜਿਨ੍ਹਾਂ ਦੇ ਉੱਪਰ ਸਰਕਾਰ ਵੀ ਘਿਰਦੀ ਹੈ। ਤਾਂ ਇਸੇ ਦੇ ਕਰਕੇ ਸੋ RTI ਕਾਰਕੁਨ ਮਾਣਿਕ ਗੋਇਲ ਇਹ ਵੱਡਾ ਦੋਸ਼ ਲਾਉਂਦੇ ਨੇ ਸਰਕਾਰ ਦੇ ਉੱਪਰ ਕਿ ਸਰਕਾਰ ਉਹਨਾਂ ਨੂੰ ਡਰਾਉਣ ਵਾਸਤੇ, ਸਰਕਾਰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਉਹਨਾਂ ਨੇ ਇਹ ਹਰਕਤ ਕੀਤੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਅ, ਇੰਨੇ ਘੰਟੇ ਬੀਤ ਜਾਣ ਤੋਂ ਬਾਅਦ ਵੀ ਹਾਲੇ ਤੱਕ ਉਹ ਵਿਅਕਤੀ ਫੜੇ ਨਹੀਂ ਗਏ। ਤੁਸੀਂ ਇਸ ਸਾਰੀ ਘਟਨਾ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਅੱਜ ਅ, ਮਾਨਸਾ ਵਿਖੇ ਸਾਰੀਆਂ ਵਪਾਰਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਤੇ ਧਾਰਮਿਕ ਜਥੇਬੰਦੀਆਂ ਵੱਲੋਂ ਮਾਨਸਾ ਬੰਦ ਦੀ ਕਾਲ ਦਿੱਤੀ ਗਈ ਆ। ਮਾਨਸਾ ਪੂਰੀ ਤਰ੍ਹਾਂ ਬੰਦ ਹੈ, ਸਭ ਨੇ ਆਪਣੀਆਂ ਦੁਕਾਨਾਂ ਦੇ ਸ਼ਟਰ ਸਿੱਟ ਦਿੱਤੇ ਤੇ ਰੋਸ ਵਜੋਂ ਪੱਕਾ ਧਰਨਾ ਲਾਇਆ ਹੋਇਆ ਹੈ, ਜਿੰਨਾ ਚਿਰ ਅ, ਪੁਲਿਸ ਪ੍ਰਸ਼ਾਸਨ ਉਹਨਾਂ ਅ, ਹਮਲਾ ਕਰਨ ਵਾਲੇ ਵਿਅਕਤੀਆਂ ਨੂੰ ਫੜ ਨਹੀਂ ਲੈਂਦਾ। ਸੋ ਇਸ ਸਾਰੀ ਘਟਨਾ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਵਾਕਈ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਹੈ ਜਾਂ ਅ, ਸਰਕਾਰ ਦੇ ਹੱਥੋਂ ਬਸ ਸਾਰੀ ਗੱਲ ਹੋਈ ਪਈ ਆ? ਸੋ ਇਹ ਘਟਨਾ ਕੀ ਮਾਣਿਕ ਗੋਇਲ ਨੂੰ ਦਬਾਉਣ ਵਾਸਤੇ ਕੀਤੀ ਗਈ ਆ ਜਾਂ ਸਹਿਜ ਸੁਭਾਅ ਕਿਸੇ ਹੋਰ ਘਟਨਾ ਦਾ ਹਿੱਸਾ ਹੈ? ਤੁਸੀਂ ਕੀ ਸੋਚਦੇ ਹੋ? ਆਪਣਾ ਪ੍ਰਤੀਕਰਮ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।